ਫਤਿਹ।
ਫਤਿਹ।
ਆਪ ਜੀ ਦਾ ਸਾਡੇ ਪ੍ਰੋਗਰਾਮ ਗੁਰਸਿੱਖ ਰਤਨ ਵਿੱਚ ਸਵਾਗਤ ਹੈ ਜੀ।
ਧੰਨਵਾਦ ਬੇਟੇ।
ਬਾਬਾ ਜੀ, ਸਭ ਤੋਂ ਪਹਿਲਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਆਪ ਜੀ ਦੇ ਨਾਮ ਦੇ ਨਾਲ ਬਾਬਾ ਸ਼ਬਦ ਕਦੋਂ ਤੇ ਕਿਵੇਂ ਲੱਗਿਆ?
ਜਦੋਂ ਅਸੀਂ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਵਿੱਚ ਨਾਭਾ ਜੇਲ੍ਹ ਵਿੱਚ ਗਏ, ਉਸ ਸਮੇਂ ਜਿੰਨੇ ਵੀ ਸਿੰਘ ਸਨ ਜ਼ਿਆਦਾਤਰ ਅੰਮ੍ਰਿਤਸਰ ਇਲਾਕੇ ਦੇ ਸਨ। ਉਹਨਾਂ ਸਿੰਘਾਂ ਨੂੰ ਮੈਂ ਗੁਰਬਾਣੀ ਦੀ ਸੰਥਿਆ ਕਰਾਉਂਦਾ ਸਾਂ, ਉਹਨਾਂ ਨੂੰ ਪਾਠ ਸੁਣਾਉਣਾ, ਤੇ ਇਸ ਕਰਕੇ ਉਹਨਾਂ ਨੇ ਬਾਬਾ ਕਹਿਣਾ ਸ਼ੁਰੂ ਕਰ ਦਿੱਤਾ। ਵੈਸੇ ਜਿਹੜਾ ਬਾਬਾ ਸ਼ਬਦ ਹੈ ਕੋਈ ਬਹੁਤਾ ਧਾਰਮਿਕ ਸ਼ਬਦ ਨਹੀਂ, ਧਾਰਮਿਕ ਦੇ ਨਾਲ ਨਾਲ ਇਹ ਸਾਡਾ ਸਮਾਜਿਕ ਸ਼ਬਦ ਵੀ ਹੈ।
ਹਾਂਜੀ।
ਬਾਬਾ ਜਿਹੜਾ ਦੋ ਬੱਬਿਆਂ ਦਾ ਸੁਮੇਲ ਨਾਲ ਬਣਦਾ ਹੈ।
ਹਾਂਜੀ।
ਬੱਬੇ ਨੂੰ ਕੰਨਾ ਤੇ ਬੱਬੇ ਨੂੰ ਕੰਨਾ, ਇਹਦਾ ਮਤਲਬ ਹੁੰਦਾ ਬਾਪ ਦਾ ਬਾਪ, ਜਿਹਨੂੰ ਆਪਾਂ ਦਾਦਾ ਵੀ ਕਹਿੰਦੇ। ਮਤਲਬ ਕਿ ਇੱਕ ਸਤਿਕਾਰਤ ਸ਼ਬਦ ਹੈ ਜਿਹਨੂੰ ਆਪਾਂ ਬਾਬਾ ਕਹਿੰਦੇ ਹਾਂ, ਬਾਪੂ ਵੀ ਕਹਿ ਦਿੰਦੇ ਹਾਂ ਕਈ ਵਾਰ ਨਾ। ਬਾਬਾ ਸ਼ਬਦ ਜਿਹੜਾ ਸਾਡਾ ਸਮਾਜਿਕ ਵੀ ਹੈ, ਧਾਰਮਿਕ ਵੀ ਹੈ।
ਬਾਬਾ ਜੀ, ਜਿਵੇਂ ਕਿ ਤੁਸੀਂ ਦੱਸ ਰਹੇ ਸੀ ਕਿ ਬਲੂ ਸਟਾਰ ਆਪਰੇਸ਼ਨ ਵਿੱਚ ਵੀ ਤੁਸੀਂ ਮੌਜੂਦ ਸੀ, ਸੋ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੇ ਜੀਵਨ ਬਾਰੇ ਥੋੜਾ ਹੋਰ ਵਿਸਥਾਰ ਨਾਲ ਦੱਸੋ ਜੀ।
ਬੇਟਾ, ਜਿਹੜਾ ਮੇਰਾ ਜਨਮ ਹੈ ਨਾ, ਇਹ ਲੁਧਿਆਣੇ ਜ਼ਿਲ੍ਹੇ ਦੇ ਮਾਛੀਵਾੜੇ ਦੇ ਨੇੜੇ ਪਿੰਡ ਮੁਬਾਰਕਪੁਰ ਹੋਇਆ ਤੇ ਮੁੱਢਲੀ ਵਿੱਦਿਆ ਮੈਂ ਉੱਥੇ ਲਈ ਹੈ।
ਹਾਂਜੀ,
ਲਗਭਗ ਮੈਟ੍ਰਿਕ ਉੱਥੇ ਮੈਂ ਕੀਤੀ ਸੀ। ਉਸ ਤੋਂ ਉਪਰੰਤ ਨਿਰਮਲੇ ਸੰਤ ਨੇ ਦੁਆਬੇ ਵਿੱਚ, ਉਹਨਾਂ ਦੇ ਕੋਲੋਂ ਮੈਂ ਗੁਰਮਤਿ ਦੀ ਵਿੱਦਿਆ ਹਾਸਲ ਕੀਤੀ ਤੇ ਉਸ ਤੋਂ ਬਾਅਦ ਵਿੱਚ ਮੈਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਆ ਗਿਆ। ਉਹਨਾਂ ਦੇ ਕੋਲ ਰਹਿ ਕੇ ਸ਼ਾਸਤਰ ਵਿੱਦਿਆ ਸਿੱਖੀ ਅਤੇ ਉਸ ਤੋਂ ਬਾਅਦ ਵਿੱਚ ਮਹਾਂਪੁਰਖਾਂ ਦੇ ਨਾਲ ਉਹਨਾਂ ਨੇ ਸਾਡੀ ਡਿਊਟੀ ਲਾ ਦਿੱਤੀ ਪਾਉਂਟਾ ਸਾਹਿਬ। ਬੱਚਿਆਂ ਨੂੰ ਅਸੀਂ ਗੁਰਬਾਣੀ ਦੀ ਸੰਥਿਆ, ਗੁਰਬਾਣੀ ਦਾ ਕੀਰਤਨ ਸਿਖਾਉਣਾ ਸ਼ੁਰੂ ਕਰ ਦਿੱਤਾ।
ਠੀਕ ਹੈ।
ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ ਉਦੋਂ ਉੱਥੇ ਹੀ ਸਾਂ, ਉੱਥੋਂ ਫੜੇ ਗਏ।
ਅੱਛਾ।
ਫਿਰ ਜੇਲ੍ਹ ਦੇ ਵਿੱਚ ਪਹਿਲਾਂ 6 ਮਹੀਨੇ ਨਾਭਾ ਜੇਲ੍ਹ 'ਚ ਰਹੇ, ਫਿਰ 5 ਸਾਲ ਜੋਧਪੁਰ ਜੇਲ੍ਹ ਵਿੱਚ ਰਹੇ। ਉਸ ਜੇਲ੍ਹ ਵਿੱਚ ਹੀ ਮੈਟ੍ਰਿਕ ਤੋਂ ਬਾਅਦ ਅਸੀਂ ਗਿਆਨੀ ਕੀਤੀ, ਗਿਆਨੀ ਤੋਂ ਬਾਅਦ BA ਕੀਤੀ, BA ਤੋਂ ਬਾਅਦ ਫਿਰ MA ਕੀਤੀ।
ਠੀਕ ਹੈ।
MA political science ਦੀ MA ਮੇਰੀ ਤੇ ਰਿਲੀਜਨ ਦੀ MA, double MA ਆ ਮੈਂ। ਤੇ ਇਹ ਮੇਰਾ ਜਿਹੜਾ ਆਪਣੀ ਜ਼ਿੰਦਗੀ ਦਾ। ਉਸ ਤੋਂ ਬਾਅਦ ਵਿੱਚ ਜਦੋਂ ਜੇਲ੍ਹ ਚੋਂ ਰਿਹਾ ਕੇ ਆਏ ਹਾਂ, ਕੁਝ ਸਮਾਂ ਦਰਬਾਰ ਸਾਹਿਬ ਕੀਰਤਨ ਕਰਨ ਦੀ ਸੇਵਾ ਦਾ ਮੌਕਾ ਮਿਲਿਆ ਤੇ ਕੁਝ ਸਮਾਂ 3-4 ਸਾਲ ਲਗਭਗ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ।
ਠੀਕ। ਠੀਕ ਹੈ।
ਉਸ ਤੋਂ ਉਪਰੰਤ ਫਿਰ ਵਿਦੇਸ਼ਾਂ ਵਿੱਚ ਜਾਣ ਦਾ ਸਮਾਂ ਮਿਲਿਆ। ਕੈਨੇਡਾ, ਇੰਗਲੈਂਡ, ਅਮਰੀਕਾ, ਇਹਨਾਂ ਦੇਸ਼ਾਂ ਵਿੱਚ ਗਏ। ਫਿਰ ਆ ਕੇ ਉਸ ਤੋਂ ਬਾਅਦ ਵਿੱਚ ਅਸੀਂ ਬਾਰਨ ਵਿਖੇ ਇੱਕ ਗੁਰਮਤਿ ਅਕੈਡਮੀ ਖੋਲ੍ਹੀ ਗਈ, ਜਿਸ ਅਕੈਡਮੀ ਦੇ ਵਿੱਚ ਗਰੀਬ ਅਨਾਥ ਬੱਚੇ, ਜਿਨ੍ਹਾਂ ਨੂੰ ਗੁਰਮਤਿ ਦੀ ਵਿੱਦਿਆ ਦੇ ਨਾਲ ਨਾਲ ਦੁਨਿਆਵੀ ਪੜ੍ਹਾਈ, ਇਹ ਸਾਰਾ ਕੁਝ ਉਹਨਾਂ ਨੂੰ ਨਾਲ ਅਸੀਂ ਸਿਖਾਉਂਦੇ ਹਾਂ।
ਠੀਕ।
ਲਗਭਗ 2003 ਵਿੱਚ ਇਹ ਸ਼ੁਰੂ ਕੀਤੀ ਸੀ। ਹੁਣ ਤੱਕ ਲਗਭਗ 600 ਬੱਚੇ ਜਿਹੜੇ ਨੇ ਸਾਡੇ ਕੋਲੋਂ ਗੁਰਮਤਿ ਦੀ ਵਿੱਦਿਆ ਲੈ ਕੇ ਦੇਸ਼ਾਂ ਵਿਦੇਸ਼ਾਂ ਵਿੱਚ, ਸ਼੍ਰੋਮਣੀ ਕਮੇਟੀ ਵਿੱਚ, ਦਿੱਲੀ ਕਮੇਟੀ ਵਿੱਚ ਜਾਂ ਜਿੱਥੇ ਸ਼ਹਿਰਾਂ ਪਿੰਡਾਂ ਵਿੱਚ ਲੋੜ ਹੁੰਦੀ ਹੈ ਉੱਥੇ ਬੱਚਿਆਂ ਨੂੰ ਅਸੀਂ ਭੇਜਦੇ ਹਾਂ ਤੇ ਬੱਚੇ ਜਾਂਦੇ ਨੇ ਤੇ ਗਏ ਨੇ। ਤੇ ਇੱਥੇ ਇਸੇ ਤਰ੍ਹਾਂ ਜੋ ਸਮੇਂ-ਸਮੇਂ ਅਨੁਸਾਰ ਅਸੀਂ ਲੋੜਵੰਦ ਬੱਚਿਆਂ ਦੀਆਂ ਸ਼ਾਦੀਆਂ ਵੀ ਕਰਦੇ ਹਾਂ।
ਹਾਂਜੀ।
ਹਰ ਸਾਲ ਜਿਹੜਾ ਗੁਰਮਤਿ ਦਾ ਸਮਾਗਮ ਹੁੰਦਾ ਹੈ ਮਾਰਚ ਮਹੀਨੇ ਵਿੱਚ, ਉਦੋਂ ਅਸੀਂ ਲੋੜਵੰਦ ਬੱਚਿਆਂ ਦੀਆਂ ਸ਼ਾਦੀਆਂ ਵੀ ਕਰਦੇ ਹਾਂ। ਤੇ ਇਸ ਤਰ੍ਹਾਂ ਦਾ ਸਾਡਾ ਜਿਹੜਾ ਜੀਵਨ ਹੈ।
ਹਾਂਜੀ, ਪੂਰਾ ਸਿੱਖੀ ਨੂੰ ਸਮਰਪਿਤ ਹੈ। ਬਾਬਾ ਜੀ, ਤੁਸੀਂ ਦੱਸ ਰਹੇ ਸੀ ਕਿ ਜੇਲ੍ਹ ਵਿੱਚ ਆਪ ਜੀ ਨੇ ਪੜ੍ਹਾਈ ਕੀਤੀ।
ਹਾਂਜੀ।
ਸੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ, ਅੱਜ ਕੱਲ੍ਹ ਦੇ ਬੱਚੇ ਨੇ ਕਈ ਵਾਰੀ ਪੜ੍ਹਾਈ ਤੋਂ ਦੂਰ ਜਾਂਦੇ ਨੇ ਕਿ ਅਸੀਂ ਨਹੀਂ, ਅਸੀਂ ਸਿੱਖ ਹਾਂ, ਅਸੀਂ ਸ਼ਾਇਦ ਪੜ੍ਹਿਆ, ਸਾਡਾ ਪੜ੍ਹੇ ਬਿਨਾਂ ਸਰ ਜਾਏਗਾ। ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜੇ ਤੁਸੀਂ ਜੇਲ੍ਹ ਵਿੱਚ ਰਹਿ ਕੇ ਪੜ੍ਹਾਈ ਕੀਤੀ ਆ, ਤੁਹਾਡੇ ਮਨ 'ਚ ਪੜ੍ਹਨ ਦੀ ਇੰਨੀ ਇੱਛਾ ਕਿਵੇਂ ਪੈਦਾ ਹੋਈ?
ਬੇਟੇ, ਗੱਲ ਇਹ ਹੈ ਵੀ ਐਜੂਕੇਸ਼ਨ ਜਿਹੜੀ ਹੈ ਨਾ, ਇਹ ਬਹੁਤ ਜ਼ਰੂਰੀ ਹੈ।
ਹਾਂਜੀ।
ਐਜੂਕੇਸ਼ਨ ਤੋਂ ਬਗੈਰ, ਕਿਉਂਕਿ ਜਿਹੜਾ ਸੰਸਾਰ ਹੈ, ਜੇ ਇਹਦੇ ਨਾਲ ਅਸੀਂ ਰਲ ਕੇ ਚੱਲਣਾ ਤੇ ਸਾਨੂੰ ਇਸ ਦੇ ਬਰਾਬਰ ਸਾਨੂੰ ਐਜੂਕੇਸ਼ਨ ਵੀ ਲੈਣੀ ਪਏਗੀ, ਕਿਉਂਕਿ ਐਜੂਕੇਸ਼ਨ ਤੋਂ ਬਗੈਰ ਵਿੱਚ ਦੁਨੀਆ ਦੇ ਕਿਸੇ ਵੀ ਕੋਨੇ ਤੇ ਚਲੇ ਜਾਓ, ਕੋਈ ਵੈਲਿਊ ਨਹੀਂ ਹੈਗੀ।
ਹਾਂਜੀ। ਹਾਂਜੀ।
ਇਸ ਕਰਕੇ ਮੈਂ ਨੌਜਵਾਨਾਂ ਨੂੰ ਜਿਹੜੇ ਨਹੀਂ ਪੜ੍ਹਦੇ ਉਹਨਾਂ ਨੂੰ ਖਾਸ ਕਰਕੇ ਕਹਿਣਾ ਤੇ ਵੀ ਜ਼ਰੂਰ ਪੜ੍ਹਨਾ ਚਾਹੀਦਾ, ਵੱਧ ਤੋਂ ਵੱਧ ਪੜ੍ਹਨਾ ਚਾਹੀਦਾ।
ਬਾਬਾ ਜੀ, ਬਾਰਨ ਵਿਖੇ ਤਾਂ ਆਪ ਜੀ ਸੇਵਾਵਾਂ ਨਿਭਾਈ ਰਹੇ ਹੋ, ਜਿਵੇਂ ਕਿ ਆਪ ਜੀ ਨੇ ਦੱਸਿਆ ਕਿ ਗਰੀਬ ਬੱਚਿਆਂ ਦੇ ਆਨੰਦ ਕਾਰਜਾਂ ਦੀ ਸੇਵਾ, ਗੁਰਮਤਿ ਵਿਦਿਆਲੇ, ਹੋਰ ਕਿਹੜੇ-ਕਿਹੜੇ ਸਥਾਨਾਂ ਤੇ ਆਪ ਜੀ ਸੇਵਾ ਨਿਭਾਉਂਦੇ ਹੋ?
ਬੇਟੇ, ਸਥਾਨ ਜਿਹੜੇ ਨੇ ਸਾਡੇ ਕੋਲ ਇੱਕ ਪਟਿਆਲੇ ਸ਼ਹਿਰ ਦੇ ਵਿੱਚ ਵੀ ਸਥਾਨ ਹੈ, ਗੁਰਦੁਆਰਾ ਸਾਹਿਬ ਆ ਭਾਈ ਤਾਰੂ ਜੀ ਦਾ, ਤੇ ਇੱਥੇ ਵੀ ਸੇਵਾ ਆ।
ਠੀਕ ਹੈ। ਠੀਕ ਹੈ।
ਇਸੇ ਤਰ੍ਹਾਂ ਜਲਾਲਾਬਾਦ ਰਈਏ ਦੇ ਕੋਲ, ਅੰਮ੍ਰਿਤਸਰ ਦੇ ਕੋਲ, ਉੱਥੇ ਵੀ ਸੇਵਾ ਚੱਲ ਰਹੀ ਹੈ। ਤੇ ਇਸੇ ਤਰ੍ਹਾਂ ਇੱਕ ਬੀਬੀ ਮੁਮਤਾਜ ਦਾ ਸਥਾਨ ਹੈ ਰੋਪੜ ਦੇ ਕੋਲ, ਉੱਥੇ ਵੀ ਸੇਵਾ ਚੱਲ ਰਹੀ ਹੈ।
ਫਿਰ ਹਰ ਇੱਕ ਜਗ੍ਹਾ ਤੇ ਗੁਰਮਤਿ ਵਿਦਿਆਲਿਆ ਜਾਂ ਕੋਈ ਹੋਰ ਵੀ ਨਾਲ ਕਾਰਜ ਕਰਦੇ ਹੋ ਜੀ?
ਇਹਦੇ ਵਿੱਚ ਗੁਰਮਤਿ ਦੀ ਵਿੱਦਿਆ ਦਿੰਦੇ ਨਾਲ ਤੇ ਨਾਲ ਨਾਲ ਅਸੀਂ ਨਸ਼ਾ ਛਡਾਊ ਕੈਂਪ ਲਾਉਂਦੇ ਹਾਂ।
ਠੀਕ ਹੈ।
ਤੇ ਇਸ ਤਰ੍ਹਾਂ ਦੀ ਜਿਹੜੀ ਸੇਵਾਵਾਂ ਨੇ ਉਹ ਕਰੀ ਜਾਈਦੀ।
ਬਾਬਾ ਜੀ, ਨਸ਼ਾ ਛਡਾਊ ਕੈਂਪਾਂ ਵਿੱਚ ਜਿਹੜੇ ਬੱਚੇ ਆਉਂਦੇ ਨੇ, ਕੀ ਕੋਈ ਰਿਜ਼ਲਟ ਵੀ ਆਉਂਦਾ ਹੈ? ਉਹ ਨਸ਼ਾ ਛੱਡਦੇ ਵੀ ਨੇ?
ਬਹੁਤ ਬੇਟਾ, ਬਾਹਲੇ ਤਾਂ ਅਸੀਂ ਜਿਹੜੇ ਬੱਚਿਆਂ ਨੂੰ ਨਾ ਜਾਗਰੂਕ ਕਰਕੇ ਛਡਾ ਦਿੰਦੇ ਹਾਂ।
ਠੀਕ ਹੈ।
ਸਾਨੂੰ ਜ਼ਿਆਦਾ ਮੈਡੀਸਨ ਦੇਣ ਦੀ ਲੋੜ ਨਹੀਂ ਪੈਂਦੀ। ਅਸੀਂ ਇਹਨਾਂ ਬੱਚਿਆਂ ਨੂੰ, ਕਿਉਂਕਿ ਜਿਹੜਾ ਨੌਜਵਾਨ ਹੈ ਨਾ, ਇਹਨੂੰ ਸਮਝਾਉਣ ਦੀ ਥੋੜ੍ਹੀ ਲੋੜ ਹੈ, ਕਿਉਂਕਿ ਜਿਹੜਾ ਨਸ਼ਾ ਹੈ ਨਾ, ਨੌਜਵਾਨ ਜਿਹੜਾ ਜਵਾਨੀ ਹੀ ਇੱਕ ਨਸ਼ਾ ਹੈ।
ਬਿਲਕੁਲ ਜੀ। ਹਾਂਜੀ।
ਜੇ ਉਸੇ ਨੂੰ ਹੀ ਨੌਜਵਾਨ ਆਪਣਾ ਸੰਭਾਲ ਲੈਣ ਨਾ, ਤੇ ਨੌਜਵਾਨਾਂ ਨੂੰ ਨਸ਼ਾ ਛਡਾਉਣਾ ਬਹੁਤ ਸੌਖਾ ਆ।
ਹਾਂਜੀ।
ਐਵੇਂ ਕਹਿੰਦੇ ਨੇ ਔਖਾ ਹੈ, ਬਹੁਤ ਸੌਖਾ ਨੌਜਵਾਨਾਂ ਨੂੰ ਨਸ਼ਾ ਛਡਾਉਣਾ। ਥੋੜ੍ਹਾ ਜਿਹਾ ਉਹਨਾਂ ਨੂੰ, ਸਾਡੇ ਕੋਲ ਇਹੋ ਜਿਹੇ ਵੀ ਆਏ ਨੇ ਪਿੱਛੇ ਮਾਨ ਸਾਹਿਬ ਸਾਨੂੰ ਉਹਨਾਂ ਨੂੰ ਸਨਮਾਨਿਤ ਵੀ ਕੀਤਾ, ਜਿਹੜੇ 3-3 ਹਜ਼ਾਰ ਦੀ ਇੱਕ ਦਿਨ ਵਿੱਚ ਸਮੈਕ ਪੀਣ ਵਾਲੇ ਸੀ, ਉਹ ਵੀ ਸਿਰਫ ਇਹ ਸਿੱਖਿਆ ਲੈ ਕੇ ਹੀ ਜਿਹੜਾ ਨਸ਼ਾ ਛੱਡ ਗਏ ਨੇ।
ਹਾਂਜੀ। ਹਾਂਜੀ।
ਤੇ ਇਸ ਕਰਕੇ ਕਿਉਂਕਿ ਮੈਂ ਜ਼ਿਆਦਾ ਖਾਸ ਕਰਕੇ ਜਿਹੜੇ ਨਸ਼ੇ ਤੇ ਮੈਂ ਬੇਨਤੀ ਕਰਦਾ ਹੁੰਦਾ, ਕਿਸੇ ਦੇਸ਼, ਕਿਸੇ ਕੌਮ, ਕਿਸੇ ਫਿਰਕੇ ਨੂੰ ਤਬਾਹ ਕਰਨਾ ਹੋਵੇ ਨਾ, ਤੇ ਤਿੰਨ ਤਰੀਕਿਆਂ ਨਾਲ ਕੀਤਾ ਜਾਂਦਾ। ਉਹ ਤਿੰਨ ਤਰੀਕੇ ਕਿਹੜੇ ਨੇ? ਆਰਥਿਕ ਨੁਕਸਾਨ ਕਰ ਦਿਓ, ਤਦ ਵੀ ਜਿਹੜਾ ਬੰਦਾ ਨਾ ਆਰਥਿਕ ਨੁਕਸਾਨ ਵਿੱਚ ਵੀ ਆਪਣੇ ਆਪ ਨੂੰ ਕਹਿੰਦਾ ਮੈਂ ਮਰ ਗਿਆ। ਇਸੇ ਤਰ੍ਹਾਂ ਸਮਾਜਿਕ ਤੌਰ ਤੇ ਕੋਈ ਉਹਦਾ ਵਿਰੋਧ ਹੋ ਜਾਵੇ, ਸਮਾਜਿਕ ਤੌਰ ਤੇ ਕੋਈ ਬੇਇੱਜ਼ਤੀ ਹੋ ਜਾਵੇ, ਤਾਂ ਵੀ ਬੰਦਾ ਕਹਿੰਦਾ ਵੀ ਸਾਡਾ ਕਾਹਦਾ ਜਿਉਣਾ ਹੈ। ਇਸੇ ਤਰ੍ਹਾਂ ਜਿਹੜਾ ਆਰਥਿਕ ਤੌਰ ਤੇ ਨੁਕਸਾਨ ਹੋ ਜਾਵੇ, ਉਹ ਵੀ ਬੰਦਾ ਕਹਿੰਦਾ ਵੀ ਸਾਡਾ ਕਾਹਦਾ ਜਿਉਣਾ। ਤੇ ਇਹ ਜਿਹੜਾ ਨਸ਼ਾ ਹੈ ਨਾ, ਇਹ ਤਿੰਨੇ ਹੀ ਇਕੱਠੇ ਇਕੱਲਾ ਹੀ ਵਾਰ ਕਰਦਾ ਹੈ। ਉਹ ਜਿਹੜੇ ਤਿੰਨ ਵਾਰ ਨੇ, ਕਦੇ ਕਦੇ ਕੋਈ ਕੋਈ ਇਕੱਲਾ ਇਕੱਲਾ ਕਰ ਸਕਦਾ ਹੈ। ਪਰ ਜਿਹੜਾ ਨਸ਼ਾ ਹੈ, ਇਹ ਤਿੰਨ ਵਾਰ ਇਕੱਲਾ ਹੀ ਇਕੱਠੇ ਕਰਦਾ। ਕਿਵੇਂ? ਜਦੋਂ ਨਸ਼ਾ ਖਰੀਦਿਆ, ਉਸ ਸਮੇਂ ਆਰਥਿਕ ਨੁਕਸਾਨ, ਜਦੋਂ ਨਸ਼ੇ ਦਾ ਸੇਵਨ ਕੀਤਾ ਸਰੀਰਕ ਨੁਕਸਾਨ, ਜਦੋਂ ਨਸ਼ਾ ਸੇਵਨ ਕਰਕੇ ਸਮਾਜ ਵਿੱਚ ਬੰਦਾ ਆਇਆ ਤੇ ਉਦੋਂ ਸਮਾਜ ਵਾਲਿਆਂ ਨੇ ਵੀ ਨਕਾਰ ਦਿੱਤਾ ਵੀ ਇਹਦਾ ਕੀ ਯਕੀਨ ਕਰਨਾ, ਇਹ ਤਾਂ ਨਸ਼ੇੜੀ ਬੰਦਾ ਹੈ। ਤੇ ਨਸ਼ਾ ਜਿਹੜਾ ਨਾ, ਇਹਦੇ ਤੋਂ ਜਦੋਂ ਆਪਾਂ ਨੌਜਵਾਨਾਂ ਬੱਚਿਆਂ ਨੂੰ ਕਿਤੇ ਸਮਝਾਉਂਦੇ ਆ ਤੇ ਗੁਰਬਾਣੀ ਦੀ ਸਿੱਖਿਆ ਅਨੁਸਾਰ, ਗੁਰ ਇਤਿਹਾਸ ਅਨੁਸਾਰ, ਤੇ ਬੱਚੇ ਲਗਭਗ ਸਾਰੇ ਸਮਝਦੇ ਆ। ਅਸੀਂ ਬਹੁਤ ਸਾਰੇ ਬੱਚੇ ਇਹੋ ਜਿਹੇ ਦੱਸ ਸਕਦੇ ਜਿਹੜੇ ਵੱਡੇ ਵੱਡੇ ਨਸ਼ਿਆਂ ਵਾਲੇ ਨਸ਼ਾ ਛੱਡ ਕੇ ਇਸ ਪਾਸੇ ਲੱਗੇ ਨੇ, ਜਿਹੜੇ ਹੁਣ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਨੇ ਤੇ ਜਿਹੜੇ ਗੁਰਸਿੱਖੀ ਦਾ ਪ੍ਰਚਾਰ ਵੀ ਕਰ ਰਹੇ ਨੇ।
ਇਸ ਤੋਂ ਇਲਾਵਾ ਹੋਰ ਕੀ ਕੀ ਸੇਵਾਵਾਂ ਚੱਲਦੀਆਂ ਨੇ ਜੀ?
ਇਸ ਤੋਂ ਇਲਾਵਾ ਬੇਟੇ, ਅਸੀਂ ਹੇਮਕੁੰਟ ਸਾਹਿਬ ਦੇ ਰਸਤੇ ਵਿੱਚ ਲੰਗਰ ਲਾਉਂਦੇ ਆ ਤਖਤ ਸ੍ਰੀ ਪਟਨਾ ਸਾਹਿਬ ਵਿਖੇ 350 ਸਾਲਾਂ ਦੇ ਸੰਬੰਧ ਵਿੱਚ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਵਿਖੇ ਵੀ, ਦਮਦਮਾ ਸਾਹਿਬ ਵਿਖੇ ਵੀ ਇਹ ਲੰਗਰਾਂ ਦੀਆਂ ਸੇਵਾਵਾਂ ਵੀ ਅਸੀਂ ਨਾਲ ਨਾਲ, ਜਿੱਥੇ ਨਸ਼ੇ ਛਡਾਉਂਦੇ ਆ, ਜਿੱਥੇ ਗੁਰਮਤਿ ਦੀ ਵਿੱਦਿਆ ਦਿੰਦੇ ਆ, ਜਿੱਥੇ ਲੋੜਵੰਦ ਬੱਚਿਆਂ ਦੀਆਂ ਸ਼ਾਦੀਆਂ ਕਰਦੇ ਆ, ਉਹਦੇ ਨਾਲ ਨਾਲ ਹੇਮਕੁੰਟ ਸਾਹਿਬ, ਪਟਨਾ ਸਾਹਿਬ ਵਿਖੇ ਲੰਗਰਾਂ ਦੀ ਸੇਵਾਵਾਂ ਵੀ ਚੱਲ ਰਹੀਆਂ।
ਬਿਲਕੁਲ ਬਾਬਾ ਜੀ, ਜੇ ਦਵਾਈ ਦੇ ਨਾਲ ਨਾਲ ਸੱਚੀ ਸਿੱਖਿਆ, ਅਸਲ ਸਿੱਖਿਆ, ਗੁਰਬਾਣੀ ਦੀ ਸਿੱਖਿਆ ਵੀ ਦਿੱਤੀ ਜਾਵੇ ਤਾਂ ਨੌਜਵਾਨ ਪੀੜ੍ਹੀ ਨੂੰ ਨਸ਼ਾ ਛੁਡਾਉਣਾ ਕੋਈ ਔਖੀ ਗੱਲ ਨਹੀਂ ਹੈਗੀ।
ਨਹੀਂ ਔਖੀ।
ਹਾਂਜੀ ਬਾਬਾ ਜੀ, ਆਪ ਜੀ ਬੁੱਢਾ ਦਲ ਦੇ ਸਮਾਗਮਾਂ ਵਿੱਚ ਵੀ ਲਗਭਗ ਮੋਹਰੀ ਹੁੰਦੇ ਹੋ, ਤਾਂ ਫਿਰ ਬੁੱਢਾ ਦਲ ਦੇ ਨਾਲ ਆਪ ਜੀ ਕਿਵੇਂ ਜੁੜੇ ਹੋਏ ਹੋ ਜੀ?
ਬੁੱਢਾ ਦਲ ਵੱਲੋਂ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਮੁਖੀ ਬੁੱਢਾ ਦਲ, ਉਹਨਾਂ ਦੇ ਨਾਲ ਸਾਡਾ ਬਹੁਤ ਸਮੇਂ ਦਾ ਪਿਆਰ ਹੈ ਤੇ ਹਰ ਸਮੇਂ ਜਿੰਨੇ ਵੀ ਸਮਾਗਮ ਹੁੰਦੇ ਸਨ ਜਾਈਦਾ ਸੀ। ਫਿਰ ਉਹ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਮੈਨੂੰ ਇੱਕ ਅਹੁਦਾ ਦਿੱਤਾ ਬੁੱਢੇ ਦਲ ਵਿੱਚ, ਬੁੱਢੇ ਦਲ ਧਰਮ ਪ੍ਰਚਾਰ ਦੇ ਜਿਹੜਾ ਮੁਖੀ ਦੀ ਸੇਵਾ ਮੈਨੂੰ ਦਿੱਤੀ ਹੈ। ਤੇ ਹੁਣ ਜਦੋਂ ਦੀ ਉਹਨਾਂ ਨੇ ਸੇਵਾ ਲਾਈ ਹੈ ਤੇ ਉਹ ਅਸੀਂ ਸੇਵਾਵਾਂ ਕਰ ਰਹੇ ਹਾਂ, ਜਿਵੇਂ ਲਾਲ ਕਿਲੇ ਤੇ ਜਾ ਕੇ, ਕੁਤਬ ਮੀਨਾਰ ਤੇ, ਇਸੇ ਤਰ੍ਹਾਂ ਜਿੱਥੇ ਜਿੱਥੇ ਵੀ, ਜਿਵੇਂ ਹੜ੍ਹ ਆਏ ਸੀ ਕਸ਼ਮੀਰ ਵਾਲੇ ਪਾਸੇ, ਉੱਥੇ ਜਾ ਕੇ ਬਾਬਾ ਜੀ ਦੇ ਨਾਲ ਬਹੁਤ ਸਾਰੇ ਟਰੱਕਾਂ ਦੇ ਵਿੱਚ ਰਾਸ਼ਨ ਲੱਦ ਕੇ ਲੈ ਕੇ ਗਏ ਮਹਾਂਪੁਰਖਾਂ ਨਾਲ ਵਿਚਾਰ ਕਰਕੇ, ਤੇ ਉਹ ਸਾਰਾ ਇਹ ਅੱਗੇ ਲੋਕਾਂ ਦੇ ਮਨਾਂ ਵਿੱਚ ਇਹ ਹੁੰਦਾ ਸੀ ਵੀ ਜਿਹੜੇ ਨਿਹੰਗ ਸਿੰਘ ਨੇ ਵੀ ਇਹ ਲੈਂਦੇ ਹੀ ਨੇ। ਜਦੋਂ ਅਸੀਂ ਕਸ਼ਮੀਰ 'ਚ ਗਏ, ਬਾਬਾ ਬਲਵੀਰ ਸਿੰਘ ਨਾਲ ਸਨ ਸਾਡੇ, ਤੇ ਉੱਥੇ ਇਹ ਲੋਕਾਂ ਨੂੰ ਹੈਰਾਨ ਹੋ ਗਏ ਵੇਖ ਕੇ ਵੀ ਨਿਹੰਗ ਸਿੰਘ ਵੀ ਕੋਈ ਦਾਨ ਕਰਦੇ ਨੇ, ਵੰਡਦੇ ਨੇ। ਸੋ ਇਹ ਉਹਨਾਂ ਨੇ ਨਾਲ ਲੱਗ ਕੇ ਅਸੀਂ ਸਾਰੇ ਰਲ ਕੇ ਸੇਵਾਵਾਂ ਨਿਭਾ ਰਹੇ ਹਾਂ।
ਧਰਮ ਇਨਸਾਨ ਨੂੰ ਸੁਚੱਜਾ ਜੀਵਨ ਬਤੀਤ ਕਰਨ ਦੀ ਜਾਚ ਦੱਸਦਾ ਹੈ, ਪਰ ਫਿਰ ਵੀ ਅੱਜ ਕੱਲ੍ਹ ਲੋਕ ਧਰਮ ਤੋਂ ਦੂਰ ਕਿਉਂ ਜਾ ਰਹੇ ਨੇ, ਮੁਨਕਰ ਕਿਉਂ ਹੋ ਰਹੇ ਨੇ?
ਧਰਮ ਨੂੰ ਇਸ ਕਰਕੇ ਛੱਡੀ ਜਾ ਰਹੇ ਨੇ, ਜਿਸ ਢੰਗ ਨਾਲ ਧਰਮ ਨੂੰ ਲੈਣਾ ਚਾਹੀਦਾ ਹੈ, ਜਿਹੜੀਆਂ ਚੀਜ਼ਾਂ ਦੀ ਪਹਿਲਾਂ ਲੋੜ ਆ ਉਹ ਅਸੀਂ ਲੈਂਦੇ ਨਹੀਂ। ਸਭ ਤੋਂ ਪਹਿਲਾਂ ਸਾਡੇ ਵਿੱਚ ਮਨੁੱਖਤਾ ਚਾਹੀਦੀ ਹੈ। ਮਨੁੱਖਤਾ ਵਾਸਤੇ ਸਾਨੂੰ ਜੋ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਸਭ ਤੋਂ ਪਹਿਲਾਂ ਸਾਡੇ ਵਿੱਚ ਦਇਆ ਹੋਣੀ ਚਾਹੀਦੀ ਹੈ। ਦਇਆ ਦੇ ਨਾਲ ਨਾਲ ਜੋ ਗੁਰੂ ਨਾਨਕ ਦੇਵ ਜੀ ਨੇ ਸਿੱਖਿਆ ਦਿੱਤੀਆਂ ਨੇ ਉਹ ਸਾਨੂੰ ਕਮਾਉਣੀ ਚਾਹੀਦੀਆਂ। ਜਿਨ੍ਹਾਂ ਨੇ ਕਮਾ ਲਈਆਂ ਉਹਦੇ ਵਿੱਚ ਬੇਸ਼ੱਕ ਭਾਵੇਂ ਭੂਮੀਆਂ ਚੋਰ ਹੈ, ਭਾਵੇਂ ਸੱਜਣ ਠੱਗ ਹੈ, ਭਾਵੇਂ ਕੌਡਾ ਰਾਖਸ਼ ਹੈ, ਜਿਹੜਾ ਵੀ ਹੈ, ਜਿਸ ਨੇ ਵੀ ਕਮਾਈ ਹੈ। ਜਿਵੇਂ ਭੂਮੀਏ ਚੋਰ ਨੂੰ ਪਤਾ ਲੱਗਾ ਗੁਰੂ ਨਾਨਕ ਦੇਵ ਜੀ ਆਏ ਨੇ, ਇਹਨੇ ਆਪਣੇ ਘਰ ਲਿਆ ਕੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਮਹਾਰਾਜ ਲੰਗਰ ਛਕੋ। ਗੁਰੂ ਨਾਨਕ ਦੇਵ ਜੀ ਪੁੱਛਦੇ, ਤੂੰ ਕੰਮ ਕੀ ਕਰਦਾ ਹੁੰਦਾ? ਉਹ ਕਹਿੰਦਾ ਜੀ ਕੰਮ ਤਾਂ ਮੇਰਾ ਤੁਹਾਨੂੰ ਪਤਾ ਹੀ ਹੈ। ਕਹਿਣ ਲੱਗੇ ਦੱਸ। ਕਹਿਣ ਲੱਗਾ ਜੀ ਕੰਮ ਮੇਰਾ ਇਹ ਹੈ, ਮੈਂ ਚੋਰੀਆਂ ਕਰਦਾ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਵੀ ਭਾਈ ਫਿਰ ਤੇਰੇ ਘਰ ਦਾ ਲੰਗਰ ਨਹੀਂ ਛਕਣਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ।
ਚੰਗਾ।
ਤੇ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਦੱਸਣਾ ਚਾਹੁੰਦਾ। ਇੱਕ ਵਾਰ ਨਾਨਕ ਨਿਵਾਸ ਤੇ ਅਸੀਂ ਸਾਰੇ ਬੈਠੇ ਹੋਏ ਸਾਂ ਤੇ ਸੰਤ ਬਾਬਾ ਜਰਨੈਲ ਸਿੰਘ ਨੂੰ ਸਿੰਘਾਂ ਨੇ ਪੁੱਛਿਆ, ਮਹਾਰਾਜ ਬਾਬਾ ਜੀ ਵੀ ਕਿਰਪਾ ਕਰਕੇ ਦੱਸੋ ਜ਼ਿੰਦਗੀ ਜਿਉਣ ਦਾ ਕੋਈ ਸਾਨੂੰ ਢੰਗ ਦੱਸੋ ਵੀ ਸਮਾਜ 'ਚ ਰਹਿੰਦਿਆਂ ਕਿਵੇਂ ਸਾਨੂੰ ਜਿਉਣਾ ਚਾਹੀਦਾ। ਤੇ ਸੰਤ ਜਰਨੈਲ ਸਿੰਘ ਉਹਨਾਂ ਨੇ ਇਹ ਬਚਨ ਆਖੇ ਸੀ, ਦੋ ਗੱਲਾਂ ਤੋਂ ਬਚ ਕੇ ਰਹਿਣਾ, ਚੋਰੀ ਤੇ ਯਾਰੀ।
ਹਾਂਜੀ।
ਜਿਹੜਾ ਇਹ ਦੋ ਗੱਲਾਂ ਤੋਂ ਬਚ ਕੇ ਰਹੇਗਾ ਜ਼ਿੰਦਗੀ 'ਚ, ਉਹ ਜਿੱਥੇ ਵੀ ਜਾਏ ਕਾਮਯਾਬ ਹੋਏਗਾ। ਜਿਹੜਾ ਚੋਰ ਬੰਦਾ ਉਹਨੂੰ ਕਦੇ ਵੀ ਕੋਈ ਆਪਣੇ ਘਰ ਨਹੀਂ ਵਾੜਦਾ, ਗੇਟ ਤੋਂ ਬਾਹਰ ਹੀ ਮੋੜ ਦਿੰਦੇ ਨੇ ਵੀ ਇਹਦਾ ਕੀ ਪਤਾ ਕੀ ਚੁੱਕ ਕੇ ਲੈ ਜਾਵੇ। ਜੇ ਇਹਦੀ ਨਿਗਾਹ ਮਾੜੀ ਹੋਵੇ, ਕਹਿਣ ਦੇ ਬਾਹਰੋਂ ਹੀ ਮੋੜਦੇ ਉਹਨੂੰ ਵੀ ਇਹ ਧੀਆਂ ਭੈਣਾਂ ਘਰ ਨੇ, ਵੀ ਇਹਦੀ ਕੀ ਪਤਾ ਨਿਗਾਹ ਠੀਕ ਨਹੀਂ। ਸੰਤ ਜਰਨੈਲ ਸਿੰਘ ਨੇ ਕਿਹਾ ਸੀ ਵੀ ਆਹ ਦੋ ਚੀਜ਼ਾਂ ਤੋਂ ਬਚ ਕੇ ਰਹੋ, ਜੇ ਇਹ ਤੁਹਾਡੇ ਵਿੱਚ ਦੋ ਔਗੁਣ ਆ ਗਏ, ਜਿੱਡੇ ਮਰਜ਼ੀ ਤੁਹਾਡੇ 'ਚ ਗੁਣ ਹੋਣ, ਉਹਨਾਂ ਦਾ ਕੋਈ ਮੁੱਲ ਨਹੀਂ ਪੈਣਾ। ਤੇ ਇਸ ਕਰਕੇ ਜੋ ਚੋਰੀ ਹੈ, ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਭੂਮੀਏ ਚੋਰ ਨੂੰ, ਭਾਈ ਤੂੰ ਚੋਰੀ ਕਰਦਾ, ਤੇਰੇ ਘਰ ਦਾ ਲੰਗਰ ਨਹੀਂ ਛਕਣਾ। ਉਹ ਕਹਿੰਦਾ ਜੀ ਲੰਗਰ ਤਾਂ ਮੈਂ ਜ਼ਰੂਰ ਛਕਾਉਣਾ। ਗੁਰੂ ਨਾਨਕ ਦੇਵ ਜੀ ਕਹਿਣਗੇ ਜੇ ਛਕਾਉਣਾ ਤੇ ਤੈਨੂੰ ਚੋਰੀ ਛੱਡਣੀ ਪੈਣੀ ਹੈ। ਕਹਿਣ ਲੱਗਾ ਨਹੀਂ ਮਹਾਰਾਜ, ਚੋਰੀ ਨਾ ਛਡਾਓ, ਹੋਰ ਜੋ ਮਰਜ਼ੀ ਕਰ ਲਓ। ਗੁਰੂ ਨਾਨਕ ਦੇਵ ਜੀ ਕਹਿੰਦੇ ਠੀਕ ਹੈ, ਚੱਲ ਚੋਰੀ ਤੈਨੂੰ ਅਸੀਂ ਮੁਆਫ ਕਰ ਦਿੰਦੇ, ਚੋਰੀ ਤੂੰ ਕਰ ਲਈ, ਪਰ ਸਾਡੀਆਂ ਤਿੰਨ ਗੱਲਾਂ ਯਾਦ ਰੱਖੀ। ਗੁਰੂ ਨਾਨਕ ਦੇਵ ਜੀ ਕਹਿੰਦੇ ਇੱਕ ਤਾਂ ਝੂਠ ਨਹੀਂ ਬੋਲਣਾ। ਸੋਚ ਕੇ ਕਹਿੰਦਾ ਜੀ ਠੀਕ ਹੈ। ਦੂਜਾ, ਕਹਿੰਦੇ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ। ਤੀਜਾ, ਗਰੀਬ ਮਾਰ ਕਰਨੀ ਨਹੀਂ ਤੇ ਗਰੀਬਾਂ ਤੇ ਮਾਰ ਹੁੰਦੀ ਵੇਖਣੀ ਨਹੀਂ। ਕਹਿਣ ਲੱਗਾ ਜੀ ਠੀਕ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਲਿਆ ਲੰਗਰ, ਲੰਗਰ ਛਕਿਆ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਚਲੇ ਗਏ। ਇੱਕ ਦੋ ਦਿਨ ਸੋਚਦਾ ਰਿਹਾ ਵੀ ਕਿਵੇਂ ਗੁਜ਼ਾਰਾ ਚੱਲੇਗਾ। ਗੁਰੂ ਨਾਨਕ ਦੇਵ ਜੀ ਕਹਿ ਗਏ ਨੇ ਵੀ ਗਰੀਬ ਦੇ ਘਰ ਚੋਰੀ ਨਹੀਂ ਕਰਨੀ, ਤੇ ਜਿਹੜਾ ਵੇਖਦਾ ਗਰੀਬ ਹੀ ਨੇ ਸਾਰੇ। ਇੱਕ ਦਿਨ ਜਿਹੜਾ ਉੱਥੇ ਦਾ ਰਾਜਾ ਸੀ, ਉਹ ਕਿਤੇ ਕਹਿੰਦੇ ਗਿਆ ਹੋਇਆ ਸੀ ਵਿਦੇਸ਼ ਵਿੱਚ, ਹੋਰ ਦੇਸ਼ 'ਚ। ਇਹਨੇ ਮਗਰੋਂ ਪ੍ਰੋਗਰਾਮ ਬਣਾਇਆ ਆਪਣਾ, ਨਾਲ ਲੈ ਕੇ ਸੋਹਣੇ ਬਸਤਰ ਪਾਏ ਇਹਨੇ, ਬਸਤਰ ਪਾ ਕੇ ਤੇ ਘੋੜੇ ਤੇ ਚੜ੍ਹਿਆ ਗਿਆ ਰਾਜੇ ਦੇ ਕੋਲ।
ਹਾਂਜੀ।
ਰਾਜੇ ਦੇ ਘਰ ਮਹਿਲਾਂ ਦੇ ਅੱਗੇ ਇੱਕ ਪਹਿਰੇਦਾਰ ਪੁੱਛਦੇ ਵੀ ਕੌਣ ਹੈ? ਕਹਿੰਦਾ ਕੌਣ ਹੈ? ਮੈਂ ਚੋਰ ਹਾਂ, ਹੋਰ ਕੌਣ ਆ? ਕਹਿਣ ਲੱਗੇ ਨਹੀਂ ਇਹ ਚੋਰ ਨਹੀਂ ਹੋ ਸਕਦਾ, ਕਦੇ ਚੋਰ ਵੀ ਕਹਿੰਦਾ ਮੈਂ ਚੋਰ ਹਾਂ। ਸਲੂਟ ਮਾਰਿਆ ਤੇ ਤੋਰ ਦਿੱਤਾ, ਚਲੋ ਤੁਸੀਂ ਕੋਈ ਰਾਜੇ ਦਾ ਖਾਸ ਮਿੱਤਰ ਹੈ। ਚਲੇ ਗਿਆ ਜੀ, ਅੰਦਰ ਗਿਆ, ਘਰ ਵੇਖਦਾ, ਥੱਲੇ ਵੇਖਿਆ ਚਾਰ ਚੁਫੇਰੇ, ਕੁਝ ਨਹੀਂ ਮਿਲਿਆ। ਭਾਈ ਗੁਰਦਾਸ ਜੀ ਲਿਖਦੇ ਨੇ, ਚੋਰ ਗਿਆ ਘਰ ਸਾਹ ਦੇ, ਘਰ ਅੰਦਰ ਵੜਿਆ, ਕੁੱਛਾ ਕੂਣੇ ਭਾਲਦਾ। ਕਹਿੰਦੇ ਚਾਰ ਚੁਫੇਰੇ ਸਾਰੇ ਦੇਖਿਆ, ਉਹਨੂੰ ਕੁਝ ਨਹੀਂ ਮਿਲਿਆ। ਇੱਕ ਕਹਿੰਦੇ ਉੱਤੇ ਪੌੜੀ ਜਾਂਦੀ ਸੀ ਇੱਕ ਸਾਈਡ ਤੋਂ, ਕਹਿੰਦੇ ਪੌੜੀ ਤੇ ਜਾ ਚੜ੍ਹਿਆ ਉੱਤੇ, ਕੁੱਛਾ ਕੂਣੇ ਭਾਲਦਾ ਚੌਬਾਰੇ ਚੜ੍ਹਿਆ। ਜਦੋਂ ਉੱਤੇ ਗਿਆ ਤੇ ਵੇਖਿਆ ਸੋਨਾ ਚਾਂਦੀ ਹੀਰੇ ਜਵਾਹਰਾਤ ਬਹੁਤ ਕੀਮਤੀ ਚੀਜ਼ਾਂ ਪਈਆਂ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਚੋਰ ਗਿਆ ਘਰ ਸਾਹ ਦੇ, ਘਰ ਅੰਦਰ ਵੜਿਆ, ਕੁੱਛਾ ਕੂਣੇ ਭਾਲਦਾ ਚੌਬਾਰੇ ਚੜ੍ਹਿਆ। ਤੇ ਅੱਗੇ ਜਾ ਕੇ ਕਹਿੰਦੇ ਸੋਇਨਾ ਰੁਪਾ ਪੰਡ ਬੰਨ ਅਗਲਾਈ ਅੜਿਆ। ਕਹਿੰਦੇ ਨੇ ਜਿੰਨਾ ਵੀ ਸਮਾਨ ਪਿਆ ਸੀ ਚੰਗਾ, ਇੱਕ ਵੱਡੀ ਸਾਰੀ ਪੰਡ ਬੰਨੀ ਤੇ ਮਨ ਵਿੱਚ ਸੋਚਿਆ ਹੁਣ ਅਗਾਂਹ ਕਿਤੇ ਚੋਰੀ ਕਰਨ ਦੀ ਲੋੜ ਨਹੀਂ ਪੈਣੀ, ਇਹ ਹੁਣ ਕੰਮ ਠੀਕ ਆ ਗਿਆ।
ਹਾਂਜੀ।
ਤੇ ਇੱਕ ਲਾਲਚ ਆ ਗਿਆ ਵੀ ਰਾਜਿਆਂ ਦੇ ਘਰੇ ਪਦਾਰਥ ਬੜੇ ਵਧੀਆ ਬਣੇ ਹੁੰਦੇ ਨੇ, ਕੋਈ ਛਕ ਲੈਣਾ ਚਾਹੀਦਾ। ਇਹ ਜਦੋਂ ਇਹਨੇ ਪਦਾਰਥ ਛਕਿਆ, ਭਾਈ ਗੁਰਦਾਸ ਜੀ ਕਹਿੰਦੇ ਲੋਭ ਲਹਿਰ ਹਲਕਾਇਆ, ਲੂਣ ਹਾਂਡਾ ਫੜਿਆ। ਕਹਿੰਦੇ ਉਹਨੇ ਜਿਹੜਾ ਭਾਂਡਾ ਫੜਿਆ ਉਹਦੇ ਵਿੱਚ ਪਦਾਰਥ ਵਿੱਚ ਲੂਣ ਸੀ, ਉਹ ਖਾ ਲਿਆ। ਤੇ ਖਾ ਕੇ ਬਾਅਦ ਵਿੱਚ ਸੋਚਣ ਲੱਗਾ ਵੀ ਗੁਰੂ ਨਾਨਕ ਦੇਵ ਜੀ ਨਾਲ ਬਚਨ ਕੀਤਾ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਹੁਣ ਤਾਂ ਮੈਂ ਲੂਣ ਖਾ ਬੈਠਾ। ਫਿਰ ਮਨ ਜਿਹੜਾ ਦੁਬਿਧਾ 'ਚ ਪੈ ਗਿਆ ਵੀ ਇਹ ਛੱਡਾਂ ਕਿ ਲੈ ਜਾਵਾਂ। ਸੋਚਦਿਆਂ ਸੋਚਦਿਆਂ ਕਦੇ ਮਨ ਕਹਿੰਦਾ ਲੈ ਜਾ, ਕਦੇ ਕਹਿੰਦਾ ਰਹਿਣ ਦੇ, ਕਿਉਂਕਿ ਜਿਹੜਾ ਮਨ ਹੈ ਨਾ, ਕਹਿੰਦੇ ਮਨ ਕੇ ਮਤੇ ਨਾ ਚੱਲੀਏ, ਮਨ ਕੇ ਮਤੇ ਅਨੇਕ, ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ। ਜਿਹੜਾ ਮਨ ਹੈ ਨਾ, ਭਰਥਰੀ ਨੇ ਵੀ ਲਿਖਿਆ, ਜਿਹੜਾ ਬਿਕਰਮਾਜੀਤ ਦਾ ਭਰਾ ਹੋਇਆ, ਉਹ ਰਾਜ ਭਾਗ ਤਿਆਗ ਕੇ ਜੰਗਲਾਂ 'ਚ ਚਲਿਆ ਗਿਆ। ਜੰਗਲਾਂ ਵਿੱਚ ਜਾ ਕੇ ਇਹ ਭਗਤੀ ਕਰ ਰਿਹਾ। ਇੱਕ ਦਿਨ ਕਿਤੇ ਇਹਨੂੰ ਨਾ ਇੱਕ ਚਮਕਦੀ ਚੀਜ਼ ਰਾਤ ਨੂੰ ਨਜ਼ਰ ਆਈ। ਗੱਲ ਮਨ ਦੀ ਕਰਨ ਲੱਗਾ ਵੀ ਮਨ ਜਿਹੜਾ ਚਮਕਦੀ ਚੀਜ਼ ਨਜ਼ਰ ਆਈ, ਇਹਦੇ ਮਨ ਵਿੱਚ ਆਇਆ ਵੀ ਕਿਉਂ ਨਾ ਮੈਂ ਇਹਨੂੰ ਚੁੱਕ ਲਵਾਂ, ਮੇਰੇ ਰਾਜ ਵਿੱਚ ਤਾਂ ਲਾਲ ਛੋਟੇ ਛੋਟੇ ਸੀ, ਆਹ ਬੜਾ ਵੱਡਾ ਲਾਲ ਮਿਲ ਗਿਆ। ਜਦੋਂ ਇਹਨੇ ਚੁੱਕਿਆ ਤੇ ਉਹ ਲਿਖਿਆ ਉਹ ਇਤਿਹਾਸ ਵਿੱਚ ਵੀ ਉਹ ਲਾਲ ਨਹੀਂ ਸੀ, ਕਿਸੇ ਨੇ ਪਾਨ ਖਾ ਕੇ ਥੁੱਕਿਆ ਹੋਇਆ ਸੀ। ਤੇ ਜਦੋਂ ਪਾਨ ਦੇ ਨਾਲ ਉਹਦੇ ਹੱਥ ਲਿਬੜ ਗਏ, ਫਿਰ ਉਹਨੇ ਇੱਕ ਵੈਰਾਗ ਸਤਕ ਗ੍ਰੰਥ ਲਿਖਿਆ, ਕਥਾਵਾਚਕਾਂ ਨੂੰ ਪੜ੍ਹਨਾ ਪੈਂਦਾ। ਉਹਦੇ ਵਿੱਚ ਲਿਖਿਆ, ਹੀਰੇ ਜੜਤ ਮੰਦਰ ਤਜੇ ਅਰ ਸਖੀਅਨ ਕਾ ਸਾਥ, ਰੇ ਮਨ ਲੋਭੀ ਲਾਲਚੀ ਦੀਏ ਪੀਕ ਮੈਂ ਹਾਥ। ਕਹਿਣ ਤੋਂ ਭਾਵ ਜਿਹੜਾ ਸਾਡਾ ਮਨ ਹੈ ਇਹ ਬੜਾ ਲਾਲਚੀ ਹੈ। ਇਸੇ ਤਰ੍ਹਾਂ ਭੂਮੀਏ ਦਾ ਮਨ ਜਿਹੜਾ ਦੁਬਿਧਾ 'ਚ ਪੈ ਗਿਆ, ਅਖੀਰ ਉਹਦੇ ਮਨ ਵਿੱਚ ਇਹ ਆ ਗਿਆ ਵੀ ਚਲੋ ਹੁਣ ਇਹ ਛੱਡ ਕੇ ਚਲੇ ਜਾਂਦੇ ਆ, ਕੋਈ ਗੱਲ ਨਹੀਂ, ਗੁਰੂ ਨਾਨਕ ਦੇਵ ਜੀ ਦਾ ਬਚਨ ਕਮਾਉਣਾ। ਗੁਰੂ ਨਾਨਕ ਦੇਵ ਜੀ ਦਾ ਬਚਨ ਕਮਾ ਕੇ ਭਾਈ ਗੁਰਦਾਸ ਜੀ ਕਹਿੰਦੇ, ਲੂਣ ਹਾਂਡਾ ਫੜਿਆ, ਚੱਖਕ ਲੈ ਕੇ ਚੱਖਿਆ ਤਿਸ ਕੱਖ ਨਾ ਖੜਿਆ। ਸਾਰਾ ਕੁਝ ਹੀ ਛੱਡ ਕੇ ਤੇ ਉਹ ਚਲਿਆ ਗਿਆ।
ਬਾਬਾ ਜੀ, ਆਪ ਜੀ ਨੇ ਬਹੁਤ ਵਧੀਆ ਧਰਮ ਦੇ ਅਸੂਲਾਂ ਬਾਰੇ ਜਾਣਕਾਰੀ ਦਿੱਤੀ ਵੀ ਧਰਮ ਦੇ ਅਸੂਲ ਜੇ ਕਮਾਉਣੇ ਨੇ ਤਾਂ ਗੁਰੂ ਦੀ ਸੱਚੀ ਸਿੱਖਿਆ ਨੂੰ ਜਿਹੜਾ ਹੈ ਸਾਨੂੰ ਅੱਗੇ ਰੱਖ ਕੇ ਚੱਲਣਾ ਪਵੇਗਾ ਜੀਵਨ ਦੇ ਵਿੱਚ। ਤਾਂ ਫਿਰ ਦੇਖੋ ਦੁਨਿਆਵੀ ਪਦਾਰਥ ਵੀ ਸਾਡੇ ਪਿੱਛੇ ਪਿੱਛੇ ਫਿਰਦੇ ਨੇ। ਬਾਬਾ ਜੀ, ਆਪ ਜੀ ਕੀਰਤਨ ਵੀ ਬਹੁਤ ਵਧੀਆ ਕਰ ਲੈਂਦੇ ਹੋ, ਸੋ ਸਾਡੇ